ਗੱਲ ਇਦਾਂ ਹੀ ਸੰਸਕਾਰਤਕ ਐਸੇ ਮੇਰੇ ਸੰਦੂਜ਼ਾ ਦੇ ਫਾਦਰ ਸਾਹਿਬ ਹੋ ਗਏ ਸੀ ਸਪੈਰ ਉੱਥੇ ਗਿਆ ਤੇ ਆਂਦਿਆਂ ਨੂੰ ਵੇਖਿਆ ਤੇ ਥਾਲੇ ਤੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਵਜੇ ਪੰਕਟਾਈਂ ਦਾ ਆਈ ਆਈਡੀਆ 3 ਵਜੇ ਦਾ ਟਾਈਮ ਹੈ ਬਾਈ ਫਿਰ ਕੀ ਕੀ ਚੋਰੀ ਜੀ ਅਜੇ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਲਗਾ ਕਰਦਾ ਤੇ ਸਾਰਾ ਸਮਾਨ ਗਾਇਬ ਹੋ ਗਿਆ ਹੈ ਆਪਾਂ ਆਪਣਾ ਨਾਮ ਦੱਸੋ ਕਿੱਥੋਂ ਦੇ ਹਨ ਵਾਲੇ ਤੇ ਕੀ ਗੱਲ ਹੋਈ ਜੀ ਹਾਂਜੀ ਮੇਰਾ ਨਾਮ ਹਰਚਰਨ ਸਿੰਘ ਆ ਜੀ ਮੈਂ ਪ੍ਰਤਾਪ ਲੰਗਾ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਆ ਜੀ ਸਰ ਕੀ ਗੱਲ ਆ ਜੀ ਗੱਲ ਇਦਾਂ ਹੀ ਸੰਸਕਾਰ ਤੇ ਕਿਸੇ ਮੇਰੇ ਸੰਤੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਸਤਿ ਉਤੋ ਗਿਆ ਤੇ ਆਂਦਿਆਂ ਨੂੰ ਹੀ ਵੇਖਿਆ ਤੇ ਤਾਲੇ-ਤੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਵਜੇ ਦਾ ਪੰਟ ਟਾਈਮ ਸੀ ਆਈਡੀਆ 3 ਵਜੇ ਦਾ ਟਾਈਮ ਹੈ ਭਜੀ ਫਿਰ ਕੀ ਕੀ ਚੋਰੀ ਜੀ ਅੱਜ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਹੈਗਾ ਕਰਦਾ ਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ ਕਿੰਨੇ ਦਾ ਨੁਕਸਾਨ ਆਇਆ ਭਜੀ ਆਇਆ 70 ਕਰੋੜ ਦਾ ਆਈਡੀਆ ਨੁਕਸਾਨ ਸਰ ਜਿਹਨੂੰ ਚੋਰੀ ਕਿਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਤੋਂ ਕਾਰ ਕੋਈ ਨਹੀਂ ਗਾਏ ਉਸ ਟਾਈਮ ਤੱਕ ਨਹੀਂ ਨਹੀਂ ਕਾਰ ਕੋਈ ਨਹੀਂ ਗਾਏ ਸਰ ਤਾਲਾ ਤੋੜ ਦੇਗੇ ਤਾਲਾ ਤੋੜ ਕੇ ਸਾਰਾ ਕੋਈ ਤੋੜ ਕੇ ਲੈ ਗਏ ਸਰ ਹਾਂ ਸਰ ਜਿਹੜੀਆਂ ਗਰੇਲਾ ਵਗੈਰਾ ਜਿਹੜੀਆਂ ਆ ਗਰੇਲਾ ਵੀ ਸਾਰੀਆਂ ਤੋੜ ਗਏ ਸੀਸੀਓ ਉਹ ਵੀ ਲੈ ਗਏ ਉਹ ਕੀ ਡੀਵੀਆਰ ਵੀ ਲੈ ਗਏ ਸਾਰਾ ਉਸ ਤਰ੍ਹਾਂ ਕੈਮਰਾ ਵੀ ਚਾਹੇ ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ ਹਾਂਜੀ ਹਾਂਜੀ ਉਹ ਸ਼ੋਹ ਹੁੰਦਾ ਪਿਆ ਕਿੰਨੇ ਕੁ ਵਜੇ ਰਹਿ ਜਾਂਦੀ ਹੈ ਅੱਜ 3 ਵਜੇ ਰਹਿ ਜਾਂ ਤੇ ਇਸ ਵਾਰ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਪੁਲਿਸ ਨੂੰ ਕੰਲੇਨ ਕਰ ਦਿੱਤੀ ਸੀ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂਜੀ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਪ੍ਰਸ਼ਾਸਨ ਕੋਲੋਂ ਕਹੀ ਹੋਏ ਕੀਤਾ ਜਾਵੇ ਹਾਂਜੀ ਮੈਂ ਤੁਹਾ ਕੰਮ ਮੈਂ ਆਜਮ ਤੋ ਰਹਾ ਹਾਂ ਆਹ ਦੋਸਤ ਮੇਰਾ ਨਾਮ ਸਰਮਜੀਤ ਕੌਰ ਹਾਂਜੀ ਤੇ ਭਵੈਰਾਂ ਨਾਲ ਤੇ ਕੀ ਕਿਹੜਾ ਲੱਕਾ ਤੁੰਗ ਹਾਂਜੀ ਪਤਾ ਆਫਨਗਰ ਦੇ ਰਹਿਣ ਵਾਲੀ ਹਾਂਜੀ ਕੀ ਗੱਲ ਅਜਮਨ ਹੋਈ ਜੀ ਆਜ ਅਸੀਂ ਕਰੋਗੇ ਜੇ ਤੋ 3 ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਆ ਵਾਰ ਤਾਂ ਤੁਸੀਂ ਸਾਡੇ ਨਾਲ ਅਸੀਂ 3:30 ਪੌਣੇ 4 ਦੇ ਵਿੱਚ ਘਰ ਆ ਗਏ ਆ ਆਰਦਾਂ ਨੂੰ ਵੇਖਿਆ ਵੀ ਉਹ ਆ ਬਾਹਰ ਡੱਬਿਆ ਸੀਗਾ ਅਸੀਂ ਅੰਦਰ ਨੂੰ ਆਏ ਆ ਤੇ ਗ੍ਰੇਲਰ ਪਾਰੀ ਦੀ ਟੁੱਟੀ ਪਈ ਸੀ ਫਿਰ ਅਸੀਂ ਆਪਣਾ ਲੋਕ ਖੋਲਿਆ ਜਦੋਂ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਲਮਾਰੀਆਂ ਫੁੱਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਿਆ ਕੱਢ ਕੇ ਕੈਸ਼ ਵੀ ਹੈਗਾ ਸੀ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨਾ ਹਾਂਜੀ ਉਹਦੇ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹ ਮੌਕੇ ਤੇ ਪੁਲਿਸ ਪਹੁੰਚੀ ਸੀ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਪ੍ਰਕਾਰ ਕਾਰਵਾਈ ਸ਼ੁਰੂ ਕੀਤੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਸਾਡਾ ਸਾਰਾ ਜਾਨ ਨੁਕਸਾਨ ਹੋਇਆ ਉਹ ਸਾਰਾ ਸੱਟ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ ਹਾਂ ਕੀਤੀ ਜਾਏ ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਆ ਉਹ ਇੱਕੋ ਹੋ ਜਾਵਾ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਪ੍ਰਤਾਪਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ ਕੀ ਅਸਰਸਰ ਮਾਉਗਾ ਏ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋਏ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਿਹਾ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਦੱਸ ਦਿਆਂਗੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ ਕੀ ਕੀ ਲੈ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗਜ਼ੈ ਉਹ ਨਾ ਨਾ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫ ਆਈ ਆਰ ਦਰਜ ਕਰ ਰਹੀ ਹੈਗੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਤੁਹਾਨੂੰ ਦੱਸ ਦੇਾਂਗੇ